ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਐਜੂਕੇਸ਼ਨ, ਵਿੱਦਿਆ, ਇਹਦੇ ਬਾਰੇ ਗੱਲ ਕਰਾਂਗੇ। ਐਜੂਕੇਸ਼ਨ ਦਾ ਮਤਲਬ ਕੀ ਹੈ? ਕੋਈ ਪੜ੍ਹ ਲਿਖ ਕੇ ਉਸ ਨੂੰ ਸੋਝੀ ਆਵੇ, ਸਮਝ ਆਵੇ, ਉਹਦਾ ਕੋਈ ਕਿਰਦਾਰ ਹੋਵੇ, ਜ਼ਿੰਦਗੀ ਜਿਉਣ ਦੀ, ਸੰਸਾਰ ਦੇ ਵਿੱਚ ਵਿਚਰਨ ਦੀ, ਦੁੱਖ ਸੁੱਖ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ, ਇਹ ਵਿੱਦਿਆ। ਜਦੋਂ ਵਿਦਿਆਰਥੀ ਧੀਆਂ ਦੀ ਗੱਲ ਕਰੀਏ, ਅੱਜ ਸਕੂਲਾਂ ਦੇ ਵਿੱਚ ਧੀਆਂ ਸਾਡੀਆਂ ਪੜ੍ਹਦੀਆਂ, ਬੱਚੀਆਂ ਪੜ੍ਹਦੀਆਂ, ਉਹ ਐਜੂਕੇਸ਼ਨ ਨੂੰ ਗ੍ਰਹਿਣ ਕਰਕੇ, ਸਿੱਖਿਆ ਨੂੰ ਗ੍ਰਹਿਣ ਕਰਕੇ ਉਹਨੂੰ ਇਹ ਸਮਝ ਆਵੇ, ਉਹ ਉੱਥੇ ਇਹ ਸਿਖਾਇਆ ਜਾਵੇ, ਸਿੱਖਿਆ ਹੋਵੇ ਕਿ ਉਹਨੇ ਚੰਗੀ ਧੀ ਕਿਵੇਂ ਬਣਨਾ, ਉਹਨੇ ਚੰਗੀ ਵਹੁਟੀ ਕਿਵੇਂ ਬਣਨਾ, ਉਹਨੇ ਚੰਗੀ ਨੂੰਹ ਕਿਵੇਂ ਬਣਨਾ, ਉਹਨੇ ਅੱਗੇ ਜਾ ਕੇ ਚੰਗੀ ਸੱਸ ਕਿਵੇਂ ਬਣਨਾ। ਜੇ ਵਿੱਦਿਆ ਗ੍ਰਹਿਣ ਕੀਤੀ ਹੈ, ਜੇ ਇਹਨਾਂ ਚੀਜ਼ਾਂ ਦਾ ਨਹੀਂ ਪਤਾ, ਨਹੀਂ ਸਮਝਿਆ ਸੰਸਾਰ ਦੇ ਵਿੱਚ ਵਿਚਰਨ ਦੀ ਜਾਚ ਨੂੰ, ਤੇ ਫਿਰ ਇਹ ਵਿੱਦਿਆ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਜਾਂਦੀ ਹੈ ਅੱਜ ਤੇ ਸਿਰਫ ਮੇਰੇ ਹਿਸਾਬ ਨਾਲ ਇੱਕ ਧੰਦਾ ਬਣ ਕੇ ਰਹਿ ਗਿਆ। ਇੱਕ ਸਿਰਫ ਤੇ ਸਿਰਫ ਇੱਕ ਦੁਕਾਨਦਾਰੀ ਤੋਂ ਵੱਧ ਕੇ ਕੁਝ ਨਹੀਂ ਹੈ। ਡਿਗਰੀਆਂ ਲੈ ਲਓ, ਸਰਟੀਫਿਕੇਟ ਲੈ ਲਓ, ਨਕਲ ਵੱਜਦੀ ਹੈ, ਆਪ ਸਕੂਲਾਂ ਵਾਲੇ ਨਕਲ ਮਰਾਉਂਦੇ ਨੇ। ਉਹ ਡਿਗਰੀਆਂ ਲੈ ਕੇ, ਉਹ ਸਰਟੀਫਿਕੇਟ ਲੈ ਕੇ ਤੇ ਕਿਹੜੀ ਵਿੱਦਿਆ ਦੀ ਅਸੀਂ ਗੱਲ ਅੱਜ ਕਰ ਰਹੇ ਹਾਂ ਅੱਜ ਦੇ ਸਮੇਂ ਦੇ ਵਿੱਚ? ਗੁਰੂ ਮਹਾਰਾਜ ਨੇ ਤੇ ਸਾਨੂੰ ਕਿਹਾ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ।
ਸਾਡੀ ਕਰਤੂਤ ਹੈ ਪਸ਼ੂਆਂ ਵਾਲੀ। ਵਿਦਿਆ ਲੈ ਕੇ ਫਿਰ ਮਾਨਸ ਬਣਨਾ, ਕੋਈ ਚੰਗੀ ਸਿੱਖਿਆ ਲੈ ਕੇ ਫਿਰ ਅਸੀਂ ਮਾਨਸ ਬਣਨਾ। ਹੋਰ ਚੰਗੀ ਸਿੱਖਿਆ ਹੋਵੇ, ਗੁਰਮਤਿ ਦੇ ਵੀ ਧਾਰਨੀ ਨਾਲ ਹੋਈਏ, ਤੇ ਫਿਰ ਮਹਾਰਾਜ ਕਹਿੰਦੇ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਫਿਰ ਮਾਨਸ ਤੋਂ ਦੇਵਤਾ ਕਿਵੇਂ ਬਣਨਾ? ਅੱਜ ਇਹ ਸਮੇਂ ਦੀਆਂ ਵਿਚਾਰਨਯੋਗ ਗੱਲਾਂ ਨੇ ਕਿ ਸਾਡੀ ਵਿਥੇ ਵਿਦਿਆ ਦੀ ਸ਼੍ਰੇਣੀ ਜਿਹੜੀ ਹੈ, ਐਜੂਕੇਸ਼ਨ ਦੀ ਸ਼੍ਰੇਣੀ ਜਿਹੜੀ ਹੈ, ਉਹ ਕਿੱਥੇ ਖੜੀ ਹੈ। ਦੂਸਰੀ ਗੱਲ ਸਾਡੇ ਬੱਚਿਆਂ ਦੀ, ਜਿਹੜੇ ਬੱਚੇ ਸਾਡੇ ਨੇ ਵਿਦੇਸ਼ਾਂ ਨੂੰ ਤੁਰੇ ਜਾਂਦੇ ਨੇ ਦਸਵੀਂ ਬਾਰ੍ਹਵੀਂ ਤੱਕ ਪੜ੍ਹ ਕੇ, ਖਾਸ ਕਰਕੇ ਲੁਬਾਣਿਆਂ ਦੇ ਮੁੰਡੇ ਜਿਹੜੇ, ਉਹਨਾਂ ਨੂੰ ਇੱਥੇ ਰੁਜ਼ਗਾਰ ਕਿਉਂ ਨਹੀਂ ਮਿਲਦਾ? ਉਹ ਇੱਥੇ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ? ਬਾਹਰ ਦੀ ਦੌੜ ਕਿਉਂ ਲੱਗੀ ਹੈ? ਕਿਉਂਕਿ ਸਾਡਾ ਕੋਈ ਨਿਯਮ ਹੀ ਨਹੀਂ ਹੈ। ਇੱਥੇ ਉਹਨਾਂ ਨੂੰ ਚੰਗੀ ਕੋਈ ਸਿੱਖਿਆ, ਚੰਗੀ ਕੋਈ ਮੱਤ ਦੇਣ ਵਾਲਾ ਹੋਵੇ, ਇੱਥੇ ਕੋਈ ਇਹੋ ਜਿਹੇ ਕੰਮ ਉਹਨਾਂ ਨੂੰ ਖੋਲ੍ਹ ਕੇ ਦਿੱਤੇ ਜਾਣ, ਜਾਂ ਕੋਈ ਇਹੋ ਜਿਹਾ ਵਿਦਿਆਲਾ ਹੋਵੇ ਜਿਹਦੇ ਵਿੱਚ ਉਹ ਆਪਣੇ ਕਾਰੋਬਾਰੀ ਢੰਗ ਤਰੀਕੇ ਉਹ ਸਿੱਖ ਸਕਣ, ਜਿਹੜਾ ਕਿ ਸਾਡਾ ਇਹ ਵਿਰਸਾ ਕਿ ਪਿਛਲੇ ਸਾਡੇ ਬਜ਼ੁਰਗ ਜਿਹੜੇ ਨੇ ਉਹ ਵਪਾਰ ਕਰਦੇ ਆਏ ਨੇ, ਬਿਜ਼ਨਸ ਕਰਦੇ ਆਏ ਨੇ। ਅਸੀਂ ਕਿਉਂ ਨਹੀਂ ਕਰ ਸਕਦੇ? ਅਸੀਂ ਜਾ ਕੇ ਵਿਦੇਸ਼ਾਂ ਦੇ ਵਿੱਚ, ਚਲੋ ਜਿਹੜੇ ਪਹਿਲੇ ਗਏ ਨੇ ਉਹ ਸੈੱਟ ਹੋ ਗਏ ਨੇ, ਪਰ ਉਹ ਵੀ ਬੜੀ ਮੁਸ਼ਕਲ, ਬੜੀਆਂ ਸਖਤ ਤੋਂ ਸਖਤ ਮਿਹਨਤਾਂ ਕਰਕੇ ਉਹ ਕਾਮਯਾਬ ਹੋਏ ਨੇ। ਅਸੀਂ ਇੱਥੇ ਕਿਉਂ ਨਹੀਂ ਮਿਹਨਤ ਕਰ ਰਹੇ? ਅਸੀਂ ਇੱਥੇ ਕੋਈ ਆਪਣਾ ਕਾਰੋਬਾਰ ਕਿਉਂ ਨਹੀਂ ਚਲਾਉਣਾ ਚਾਹੁੰਦੇ? ਇੱਥੇ ਕੋਈ ਕੰਮ ਧੰਦਾ ਕੋਈ ਮਤਲਬ ਸਿੱਖ ਕੇ, ਜਿੱਦਾਂ ਇੱਥੇ ਹੁਣ ਬਾਹਰੋਂ ਸਟੇਟਾਂ ਤੋਂ ਆ ਕੇ ਤੇ ਟੈਲਾਂ ਦਾ ਕੋਈ ਕੰਮ ਕਰ ਰਿਹਾ, ਕੋਈ ਨੂਡਲ ਬਰਗਰ ਵਗੈਰਾ ਫਾਸਟ ਫੂਡ ਦਾ ਕੰਮ ਕਰ ਰਿਹਾ, ਕੋਈ ਰਾਜ ਮਿਸਤਰੀ ਇੱਥੇ ਆ ਕੇ ਬਣ ਰਿਹਾ, ਕੋਈ ਹੋਰ ਕਿੱਤੇ ਅਪਣਾ ਕੇ ਅੱਜ ਇੱਥੇ ਚੰਗੇ ਕਾਮਯਾਬ ਬਣੇ ਨੇ ਤੇ ਠੇਕੇਦਾਰੀਆਂ, ਠੇਕੇਦਾਰ ਤੱਕ ਉਹ ਬਣੇ, ਠੇਕੇਦਾਰੀਆਂ ਲੈ ਰਹੇ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੀਆਂ, ਚੰਗੇ ਚੰਗੇ ਬਿਜ਼ਨਸ ਫਾਸਟ ਫੂਡ ਦੇ, ਹੋਰ ਕੱਪੜੇ ਦੇ, ਹੋਰ ਕਈ ਤਰ੍ਹਾਂ ਦੇ ਜਿਹੜੇ ਬਿਜ਼ਨਸ ਨੇ ਉਹ ਕੀਤੇ ਜਾ ਰਹੇ ਨੇ ਉਹਨਾਂ ਵੱਲੋਂ। ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਆਓ ਹੰਭਲਾ ਮਾਰੀਏ, ਆਪਣੇ ਬੱਚਿਆਂ ਨੂੰ ਇੱਕ ਇਹੋ ਜਿਹਾ ਅਦਾਰਾ ਦਈਏ ਕਿ ਉਹ ਇੱਥੇ ਕੰਮ ਸਿੱਖ ਕੇ ਇੱਥੇ ਹੀ ਕਾਮਯਾਬ ਹੋਣ, ਇੱਥੇ ਹੀ ਆਪਣੀ ਜਿਹੜੀ ਵਿਦਿਆ ਹੈ, ਇਹੋ ਜਿਹੀ ਉਹਨਾਂ ਦੀ ਵਿਦਿਆ ਹੋਵੇ ਕਿ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਪਾਇਆ ਜਾਵੇ ਕਿ ਜੇ ਅਸੀਂ ਮਿਹਨਤ ਉੱਥੇ ਜਾ ਕੇ ਕਰ ਸਕਦੇ ਹਾਂ ਤੇ ਇੱਥੇ ਵੀ ਕਰ ਸਕਦੇ ਹਾਂ। ਸੋ ਜਿਹੜੀ ਅੱਜ ਦੀ ਸਾਡੀ ਵਿਦਿਆ ਦੀ ਸ਼੍ਰੇਣੀ ਹੈ ਨਾ, ਉਹ ਕਾਫੀ ਹੱਦ ਤੱਕ ਮੈਂ ਤੇ ਇਹ ਕਹਾਂਗਾ ਕਿ ਗਿਰੀ ਹੋਈ ਹੈ। ਸਿਰਫ ਤੇ ਸਿਰਫ ਇਹਨਾਂ ਨੇ ਬਿਜ਼ਨਸ ਇੱਕ ਬਣਾਇਆ ਹੋਇਆ, ਬੱਚਿਆਂ ਨੂੰ ਕੋਈ ਚੰਗੀ ਮੱਤ ਨਹੀਂ, ਸਿਰਫ ਤੇ ਸਿਰਫ ਡਿਗਰੀਆਂ ਦੀ ਦੌੜ ਹੈ, ਕਿੰਨੇ ਪਰਸੈਂਟ ਨੰਬਰ ਆਏ ਆ, ਸਿਰਫ ਤੇ ਸਿਰਫ ਇੱਥੇ ਤੱਕ ਸੀਮਤ ਹੈ। ਬੱਚਿਆਂ ਨੂੰ ਅੱਜ ਲੋੜ ਹੈ ਕਿ ਜਿੱਥੇ ਬੱਚਿਆਂ ਨੂੰ ਜਿਹੜੀ ਸੰਸਾਰ ਦੇ ਵਿੱਚ ਰਹਿਣ ਬਾਰੇ ਵੀ ਦੱਸਿਆ ਜਾਵੇ, ਔਰ ਬੱਚੇ ਜਿਹੜੇ ਨੇ ਵਿਦੇਸ਼ ਜਾਂਦੇ ਨੇ, ਇਹ ਇਹਨਾਂ ਇਹ ਇੱਥੇ ਕਾਰੋਬਾਰ ਕਿੱਦਾਂ ਕਰਨ, ਕਿੱਦਾਂ ਇੱਥੇ ਸੈਟਲ ਹੋਣ, ਕਿੱਦਾਂ ਅੱਗੇ ਵਧਣ, ਉਹਨਾਂ ਨੂੰ ਇਹ ਸਿਖਾਇਆ ਜਾਵੇ। ਸੋ ਇਹ ਗੰਭੀਰ ਵਿਸ਼ਾ ਹੈ, ਇਹ ਤੇ ਸਾਰੇ ਜਣੇ ਰਲ ਕੇ ਤੇ ਇਸ ਨੂੰ ਵਿਚਾਰਿਆ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਹੋ ਜਿਹਾ ਕੀਤਾ ਜਾਵੇ ਕਿ ਸਾਡੇ ਬੱਚੇ ਇੱਥੇ ਹੀ ਕੁਝ ਨਾ ਕੁਝ ਚੰਗੀ ਤਲ ਤਾਲੀਮ ਹਾਸਲ ਕਰਕੇ ਇੱਥੇ ਹੀ ਸੈੱਟ ਹੋ ਕੇ ਆਪਣੀਆਂ ਬੁਲੰਦੀਆਂ ਨੂੰ ਉਹ ਹਾਸਲ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।